ਨੀ ਭੈਣੇ, ਇੱਕ ਵਾਰ ਤਾਂ ਬੋਲ ਨਾ, ਇੱਕ ਵਾਰੀ ਬੋਲ ਭੈਣੇ, ਸਾਰਿਆਂ ਨੂੰ ਬੋਲ ਕੇ ਦਿਖਾ ਦੇ।
ਬੋਲਦੀ, ਬਸ ਕਰ, ਨਾ ਰੋ, ਹੁਣ ਨੀ ਬੋਲਦੀ।
ਹਾਏ ਗੁੱਡੀਏ ਤੂੰ ਮਰਨਾ ਸੀ, ਤਲੀ ਆਕਾਸ਼ ਨੂੰ ਤਰਨਾ ਸੀ। ਹਾਏ ਗੁੱਡੀਏ ਤੂੰ ਮਰਨਾ ਸੀ, ਤਲੀ ਆਕਾਸ਼ ਨੂੰ ਤਰਨਾ ਸੀ।
ਪਿੰਡ ਵਾਲੇ ਕਹਿ ਰਹੇ ਆ, ਕਹਿੰਦੇ ਰੱਬ ਅੱਗੇ ਦੁਆ ਕਰਾਂਗੇ, ਮੀਂਹ ਪਵਾਵਾਂਗੇ। ਕੋਸ਼ਿਸ਼ ਹੈ ਵੀ ਰੱਬ ਇੱਕ ਦਿਨ ਜ਼ਰੂਰ ਸੁਣਦਾ ਹੁੰਦਾ ਹੈ। ਬਾਕੀ ਪਿੰਡ ਵਾਸੀ ਕਾਫੀ ਇਕੱਠੇ ਹੋਏ ਵੇ ਆ।
ਵੀ ਅਸੀਂ ਗੁੱਡੀ ਸਾੜਨ ਚੱਲੇ ਆ।
ਅੱਛਾ ਜੀ।
ਵੀ ਰੱਬ ਮੂਹਰੇ ਦੁਆ ਕਰਦੇ ਆ ਵੀ ਮੀਂਹ ਪਾਵੇ ਰੱਬ।
ਅੱਜ ਤਰੀਕ ਅਠਾਰਾਂ ਹੈਗੀ ਹੈ, ਅਠਾਰਾਂ ਤਰੀਕ ਹੈ, ਦਿਨ ਬੁੱਧਵਾਰ ਹੈ ਤੇ ਰੱਬ ਇਹਨਾਂ ਦੀ ਕਿੰਨੀ ਕੁ ਸੁਣਦਾ ਗਾ। ਪਿੰਡ ਵਾਲੇ ਆ ਜਿਹੜੇ ਉਹ ਗੁੱਡੀ ਨੂੰ ਸਾੜ ਰਹੇ ਆ, ਰੱਬ ਅੱਗੇ ਦੁਆਵਾਂ ਵੀ ਕਰਦੇ ਆ। ਜੀਵ ਜੰਤੂ ਵੀ ਔਖੇ ਹੋਏ ਪਏ ਆ, ਪਸ਼ੂ ਜਾਨਵਰ ਸਾਰੇ ਔਖੇ ਹੋਏ ਪਏ ਆ, ਜਿਹੜੇ ਗੁਯ- ਬਜ਼ੁਰਗ ਵੀ ਆ ਉਹ ਵੀ ਔਖੇ ਹੋਏ ਪਏ ਆ, ਕਿਉਂਕਿ ਜਿਹੜੇ ਮੀਂਹ ਪੈ ਨਹੀਂ ਰਿਹਾਗਾ। ਪੁਰਾਣੇ ਰੀਤੀ ਰਿਵਾਜਾਂ ਦੇ ਮੁਤਾਬਕ ਕੋਸ਼ਿਸ਼ ਕਰ ਰਹੇ ਆ, ਰੱਬ ਅੱਗੇ ਦੁਆ ਕਰ ਰਹੇ ਆ। ਗੁੱਡੀ ਨੂੰ ਸਾੜ ਕੇ ਤੇ ਕਹਿੰਦੇ ਵੀ ਮੀਂਹ ਪੈ ਸਕਦਾਗਾ। ਇੱਕ ਆਸ ਬੱਝੀ ਹੋਈ ਹੈ ਪਿੰਡ ਵਾਸੀਆਂ ਦੇ, ਉਹ ਆਸ ਦੇ ਮੁਤਾਬਕ ਅੱਜ ਗੁੱਡੀ ਨੂੰ ਸਾੜ ਰਹੇ ਆ। ਮਾਤਾ ਜੀ, ਕੀ ਬਣਾ ਕੇ ਲੈ ਕੇ ਆਂਦਾ ਇਹਦੇ ਵਿੱਚ?
ਇਹ ਬੇਟਾ ਚੌਲ ਬਣਾ ਕੇ ਲਿਆਂਦੇ ਆ ਵੀ ਅਸੀਂ ਗੁੱਡੀ ਸਾੜਨ ਚੱਲੇ ਆ।
ਅੱਛਾ ਜੀ।
ਵੀ ਰੱਬ ਮੂਹਰੇ ਦੁਆ ਕਰਦੇ ਆ ਵੀ ਮੀਂਹ ਪਾਵੇ ਰੱਬ। ਸਾਰੇ ਜੀਅ ਜੰਤ ਤੰਗ ਹੋਏ ਪਏ ਆ, ਵੀ ਰੱਬ ਕੋਈ ਠੰਡ ਕਰ ਦੇਵੇ ਮਾੜੀ ਮੋਟੀ।
ਅੱਛਾ ਜੀ।
ਮੀਂਹ ਪਾ ਕੇ।
ਅੱਛਾ ਜੀ।
ਇਸ ਲਈ ਗੁੱਡੀ ਸਾੜਦੇ ਆ, ਇਸ ਲਈ ਚੌਲ ਬਣਾ ਕੇ ਲਿਆਂਦੇ ਆ।
ਦੇਖੋ, ਪਿੰਡ ਵਾਸੀ ਇਕੱਠੇ ਹੋ ਕੇ ਸਾਰੇ ਜਿਹੜੇ ਜਿਹੜੇ ਉਹ ਚੌਲ ਬਣਾ ਕੇ ਲੈ ਕੇ ਆਏ ਆ ਤੇ ਚਾਰ ਕਾਨੀ ਲੱਗੇ ਹੋਏ ਆ। ਗੁੱਡੀ ਵੀ ਵੇਖੋ ਪੂਰੀ ਰੀਝਾਂ ਨਾਲ ਬਣਾਈ ਹੋਈ ਹੈ ਇਹਨਾਂ ਨੇ। ਲਓ ਜੀ, ਬਾਕੀ ਤੁਸੀਂ ਸਾਡੇ ਨਾਲ ਬਣੇ ਰਹੋ, ਸਾਰੀ ਆਪਾਂ ਫੁੱਲ ਵੀਡੀਓ ਦੇਖਿਓ ਤੁਸੀਂ ਵੀ ਕਿੱਦਾਂ ਇਹ ਜਿਹੜੇ ਅਹ, ਗੁੱਡੀ ਨੂੰ ਸਾੜਦੇ ਆ ਤੇ ਕਿੱਦਾਂ ਰੱਬ ਅੱਗੇ ਦੁਆਵਾਂ ਕਰਦੇ ਆ।
ਨੀ ਭੈਣੇ, ਇੱਕ ਵਾਰ ਤਾਂ ਬੋਲ ਲਾ, ਇੱਕ ਵਾਰੀ ਬੋਲ ਭੈਣੇ, ਸਾਰਿਆਂ ਨੂੰ ਬੋਲ ਕੇ ਦਿਖਾ ਦੇ ਕੀ ਹੋ ਗਿਆ।
ਹੁਣ ਨੀ ਬੋਲਦੀ, ਬਸ ਕਰ ਨਾ ਰੋ, ਹੁਣ ਨੀ ਬੋਲਦੀ।
ਨੀ ਭੈਣੇ, ਤੈਨੂੰ ਕੀ ਹੋ ਗਿਆ?
ਹੁਣ ਤਾਂ ਗਈ ਜਿੱਥੇ ਜਾਣਾ ਸੀ। ਠੰਡ ਪਾਵੇ ਮਿੱਟੀਆਂ ਨੂੰ, ਠੰਡ ਕਰੇ।
ਨੀ ਭੈਣੇ, ਕੀ ਹੋ ਗਿਆ? ਕੱਲ ਤਾਂ ਚੰਗੀ ਭਲੀ ਸੀ। ਤੂੰ ਮਰਨਾ ਸੀ।
ਚੱਲ ਬਸ ਕਰ, ਬਸ ਕਰ, ਹੁਣ ਉਹ ਤਾਂ ਮਰਨ ਵਾਲੀ ਮਰ ਗਈ।
ਆਏ ਨੀ
ਰੀਤੀ ਰਿਵਾਜਾਂ ਦੇ ਮੁਤਾਬਕ ਗੁੱਡੀ ਨੂੰ ਸਾੜ ਰਹੇ ਆ ਤੇ ਰੱਬ ਅੱਗੇ ਦੁਆਵਾਂ ਕਰ ਰਹੇ ਆ ਵੀ ਮੀਂਹ ਜ਼ਰੂਰ ਪਾ ਤੂੰ, ਬਹੁਤ ਜ਼ਿਆਦਾ ਜਿਹੜੇ ਜੀਵ ਜੰਤੂ ਔਖੇ ਆ।
ਤੇਰੀ ਤਾਂ ਬਹੁਤ ਲੋੜ ਸੀ ਅੜੀਏ।
ਪਿੰਡ ਵਾਸੀ ਪੂਰੀਆਂ ਅਰਦਾਸਾਂ ਕਰ ਰਹੇ ਆ। ਵੇਖੋ, ਹੁਣ ਪੂਰਾ ਸੋਗ ਦਾ ਲਹਿਰ ਬਣਾ- ਬਣਿਆ ਹੋਇਆ ਹੈਗਾ, ਤਾਂ ਇਹਨੂੰ ਹੁਣ ਅਗਨ ਭੇਟ ਕਰਨਗੇ। ਲਓ ਜੀ, ਬੱਚੇ ਵੀ ਨਿੱਕੇ ਨਿੱਕੇ ਆ ਜਿਹੜੇ ਉਹ ਜਾ ਰਹੇ ਆ ਤੇ ਹੁਣ ਦਾਹ ਸੰਸਕਾਰ ਕਰਨਗੇ। ਉਸ ਤੋਂ ਬਾਅਦ ਪਿੰਡ ਵਾਸੀ ਇਕੱਠੇ ਹੋ ਕੇ ਸੋਗ ਦੀ ਲਹਿਰ ਦੇ ਵਿੱਚ ਪੂਰਾ ਗੁੱਡੀ ਨੂੰ ਸਾੜਨ ਕੇ ਤੇ ਉਸ ਤੋਂ ਬਾਅਦ ਜਿਹੜੇ ਨੇ ਰੀਤੀ ਰਿਵਾਜ ਹੈਗੇ ਆ ਉਹ ਕਰਨਗੇ। ਲਓ ਜੀ, ਵੇਖੋ ਉੱਪਰ ਪੂਰਾ ਜਿੱਦਾਂ ਕਿ ਸੰਸਕਾਰ ਕਰੀ ਜਾਂਦਾ ਕਰਿਆ ਜਾਂਦਾ ਗਾ, ਉਸ ਮੁਤਾਬਕ ਕਰ ਰਹੇ ਆ ਤੇ ਅਗਨ ਭੇਟ ਕਰਨਗੇ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ।
ਨੀ ਅੱਡੀਆਂ ਖਾਵਾਂਗੇ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ।
ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਏ ਤੋਂ ਜਾਵਾਂਗੇ। ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਏ ਤੋਂ ਜਾਵਾਂਗੇ। ਅੱਡੀਆਂ ਗੋਡੇ ਘਸਾਵਾਂਗੇ, ਮੀਂਹ ਪਏ ਤੋਂ ਜਾਵਾਂਗੇ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ।
ਰੱਬ ਅੱਗੇ ਦੁਆਵਾਂ ਪੂਰੀਆਂ ਕਰ ਰਹੇ ਆ। ਰੀਤੀ ਰਿਵਾਜਾਂ ਦੇ ਮੁਤਾਬਕ ਗੁੱਡੀ ਨੂੰ ਅਗਨ ਭੇਟ ਕਰ ਦਿੱਤਾ ਗਿਆ।
ਇੱਧਰ ਲਾ ਦੇ ਇੱਕ ਪਾਸੇ।
ਉਸ ਤੋਂ ਬਾਅਦ ਜਿਹੜੇ ਪਿੰਡ ਵਾਸੀ ਜਿਹੜੇ ਚੌਲ ਬਣਾ ਕੇ ਲੈ ਕੇ ਆਏ ਆ, ਸਾਰੇ ਬੱਚਿਆਂ ਨੂੰ ਇਹ ਵੰਡਣਗੇ।
ਮਰ ਗਈ ਜਾਣ ਕੇ, ਗੱਡੇ ਥੱਲੇ ਆਣ ਕੇ।
ਜਾਣ ਕੇ ਗੱਡੇ ਥੱਲੇ ਆਣ ਕੇ, ਗੁੱਡੀ ਮਰ ਗਈ ਜਾਣ ਕੇ, ਗੱਡੇ ਥੱਲੇ ਆਣ ਕੇ।
ਹਾਏ ਗੁੱਡੀਏ ਤੂੰ ਮਰਨਾ ਸੀ, ਤਲੀ ਆਕਾਸ਼ ਨੂੰ ਤਰਨਾ ਸੀ। ਹਾਏ ਗੁੱਡੀਏ ਤੂੰ ਮਰਨਾ ਸੀ, ਤਲੀ ਆਕਾਸ਼ ਨੂੰ ਤਰਨਾ ਸੀ।
ਤੂੰ ਮਰਨਾ ਸੀ, ਆਸ ਨੂੰ ਤਰਨਾ ਸੀ।
ਹਾਏ ਗੁੱਡੀਏ ਤੂੰ ਮਰਨਾ ਸੀ, ਤਲੀ ਆਕਾਸ਼ ਨੂੰ ਤਰਨਾ ਸੀ।
ਤੂੰ ਮਰਨਾ ਸੀ, ਕੰਦੇ ਆਸ ਨੂੰ ਤਰਨਾ ਸੀ। ਇਹ ਗੁੱਡੀ ਮਰ ਗਈ ਜਾਣ ਕੇ, ਥੱਲੇ ਆਣ ਕੇ, ਗੁੱਡੀ ਮਰ ਗਈ ਜਾਣ ਕੇ, ਚੰਡੋਲੇ ਥੱਲੇ ਆਣ ਕੇ।
ਗੁੱਡੀ ਮਰ ਗਈ ਜਾਣ ਕੇ ਬੁੜਲੇ ਥੱਲੇ ਆਣ ਕੇ। ਕੇ ਬੁੜਲੇ ਥੱਲੇ ਆਣ ਕੇ।
ਲਓ ਜੀ, ਪਿੰਡ ਵਾਸੀਆਂ ਦੀ ਗੱਲ ਕਿੰਨੀ ਕੁ ਸੱਚੀ ਹੁੰਦੀ ਹੈ। ਅੱਜ ਤਰੀਕ ਅਠਾਰਾਂ ਹੈਗੀ ਹੈ, ਅਠਾਰਾਂ ਤਰੀਕ ਹੈ, ਦਿਨ ਬੁੱਧਵਾਰ ਹੈ ਤੇ ਰੱਬ ਇਹਨਾਂ ਦੀ ਕਿੰਨੀ ਕੁ ਸੁਣਦਾਗਾ। ਪਿੰਡ ਵਾਸੀਆਂ ਨੇ ਪੂਰੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਗੁੱਡੀ ਦਾ ਸੰਸਕਾਰ ਕੀਤਾਗਾ। ਮੈਂ ਵੀ ਰੱਬ ਅੱਗੇ ਦੁਆ ਕਰਦਾ ਕਿ ਪਿੰਡ ਵਾਸੀਆਂ ਦੀ ਰੱਬ ਜ਼ਰੂਰ ਸੁਣੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜੀਵ ਜੰਤੂ ਸਾਰੇ ਔਖੇ ਨੇ। ਤਾਂ ਰੱਬ ਅੱਗੇ ਤੁਸੀਂ ਵੀ ਦੁਆ ਕਰਿਓ ਕਿ ਮੀਂਹ ਜ਼ਰੂਰ ਪਵੇ ਤੇ ਤੁਹਾਡੀਆਂ ਦੁਆਵਾਂ ਦੇ ਸਦਕਾ ਇੱਕ ਦਿਨ ਰੱਬ ਜ਼ਰੂਰ ਸੁਣੂਗਾ। ਧੰਨਵਾਦ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਰਮਨ ਸੋਢੀ ਨਾਲ।